ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣੇ ਆ ਘਿਓ। ਮਧਾਣੀ ਆਪਾਂ ਲਾਤੀ ਤੇ ਰੱਖਤਾ। ਘਿਓ ਮੱਖਣ ਬਣਦਾ। ਲਓ ਜੀ, ਘਿਓ ਆ ਗਿਆ। ਆਪਾਂ ਕਰਦੇ ਮਧਾਣੀ ਸਾਫ਼। ਇਹ ਆਪਾਂ ਮਲਾਈ ਇਕੱਠੀ ਕਰਕੇ ਤੇ ਉਹਦਾ ਰਿੜਕ ਲੈਂਦੇ ਹੁੰਦੇ ਹਾਂ ਹਫ਼ਤੇ 10 ਦਿਨਾਂ ਬਾਅਦ ਮਧਾਣੀ ਲਾ ਕੇ, ਤੇ ਵਧੀਆ ਘਿਓ ਆ ਜਾਂਦਾ। ਸਾਨੂੰ ਮਹੀਨਾ ਭਰ ਚੱਲਦਾ ਸੀ, ਕਦੇ ਵੀ ਦੇਸੀ ਘਿਓ ਮੁੱਲ ਨਹੀਂ ਲਿਆ, ਘਰੇ ਹੀ ਬਣਾਈਦਾ। ਤੁਸੀਂ ਵੀ ਸਾਰੀ ਮਲਾਈ ਲਾਹ ਕੇ ਘਿਓ ਬਣਾਇਆ ਕਰੋ, ਮੁੱਲ ਦੇ ਘਿਓ 'ਚ ਕੁਛ ਨਹੀਂ ਪਿਆ। ਪਤਾ ਨਹੀਂ ਕੀ ਕੀ ਮਿਲਾਵਟ ਕਰਦੇ ਆ, ਕੀ ਕੀ ਨਹੀਂ ਘਿਓਆਂ ਦੇ ਵਿੱਚ, ਦੁੱਧਾਂ ਦੇ ਵਿੱਚ। ਆਪਾਂ ਆਪਦੇ ਹੱਥੀਂ ਬਣਾਓ ਚੀਜ਼। ਇਹਨੂੰ ਆਪਾਂ ਫਿਰ ਗਰਮ ਕਰ ਲਾਂਗੇ। ਲਓ ਜੀ, ਇੰਨਾ ਬਣ ਗਿਆ ਘਿਓ। ਇਹਨੂੰ ਆਪਾਂ ਹੁਣ ਕਰਾਂਗੇ ਗਰਮ, ਫਿਰ ਬਣਾਵਾਂਗੇ ਗਰਮ ਕਰਕੇ ਘਿਓ ਤੇ ਫਿਰ ਇਹਨੂੰ ਨਿਤਾਰ ਕੇ ਡੱਬੇ 'ਚ ਪਾ ਲਾਂਗੇ। ਲਓ ਜੀ, ਆਪਣਾ ਘਿਓ ਗਰਮ ਕਰ ਲਿਆ ਤੇ ਹਲੇ ਹੋਰ ਹੋਊਗਾ ਦੁਬਾਰਾ ਗਰਮ ਇਹ। ਇੱਕ ਵਾਰੀ ਇਹਨੂੰ ਠੰਡਾ ਕਰਕੇ ਆਪਾਂ ਫੇਰ ਇਹਨੂੰ ਗਰਮ ਕਰਾਂਗੇ ਦੁਬਾਰਾ। ਫਿਰ ਜਿਹੜੀ ਇਹਦੇ ਥੱਲੇ ਲੱਸੀ ਰਹਿ ਜੂਗੀ ਠੰਡਾ ਕਰਕੇ ਤੇ ਉਹਨੂੰ ਕੱਢ ਦਾਂਗੇ ਤੇ ਇਹਨੂੰ ਫੇਰ ਗਰਮ ਕਰ ਲਾਂਗੇ। ਤੇ ਹੁਣ ਆਪਾਂ ਬਣਾਉਣੇ ਸਬਜ਼ੀ। ਸਵੇਰ ਦੇ ਕੰਮਾਂ ਤੋਂ ਸ਼ੁਰੂ ਆ ਕੰਮ ਕਾਰ ਸਾਰੇ। ਆਹ ਦੇਖੋ, ਇੱਧਰ ਆਪਾਂ ਧਰ ਲਈ ਸਬਜ਼ੀ, ਜੀਰਾ ਪਾ ਲਿਆ, ਕੱਦੂ ਦੀ ਸਬਜ਼ੀ ਬਣਾਉਣੇ ਆ। ਲਓ ਜੀ, ਕੱਦੂ ਪਾਤਾ ਆਪਾਂ ਵਿੱਚ, ਪਿਆਜ਼ ਕੱਟ ਕੇ ਪਾਤਾ ਵਿੱਚ, ਹਰੀਆਂ ਮਿਰਚਾਂ ਪਾਤੀਆਂ। ਕੱਦੂ ਦੀ ਸਬਜ਼ੀ ਹੈ ਜਿਹੜੀ ਸਭ ਤੋਂ ਜ਼ਿਆਦਾ ਸਵਾਦ ਤੇ ਸਭ ਤੋਂ ਘੱਟ ਟਾਈਮ 'ਚ ਬਣਦੀ ਹੈ। ਬਸ ਹੁਣ ਆਪਾਂ ਪਾ ਦਾਂਗੇ ਲੂਣ, ਮਿਰਚ, ਮਸਾਲੇ। ਇਹਨੂੰ ਕਰ ਦਾਂਗੇ ਬੰਦ। ਫਿਰ ਦੁੱਧ ਪਾ ਕੇ, ਮਲਾਈ ਪਾ ਕੇ ਬਹੁਤ ਹੀ ਘੈਂਟ ਸਬਜ਼ੀ ਬਣਦੀ ਹੈ। ਸਾਡੇ ਤਾਂ ਕੱਦੂ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੁੱਕੀਆਂ ਸਬਜ਼ੀਆਂ ਨਾਲੋਂ। ਸੁੱਕੀ ਸਬਜ਼ੀ ਨਾਲ ਤਾਂ ਹਜ਼ਮ ਨਹੀਂ ਆਉਂਦੀ, ਨਾਲੇ ਕਈ ਵਾਰ ਬਜ਼ੁਰਗ ਵਗੈਰਾ ਉਹਨਾਂ ਤੋਂ ਖਾਧੀ ਵੀ ਨਹੀਂ ਜਾਂਦੀ। ਤੇ ਹੁਣ ਆਪਾਂ ਮਸਾਲੇ ਪਾ ਦਿੰਦੇ ਹਾਂ ਇਹਦੇ 'ਚ। ਲਓ ਜੀ, ਮਸਾਲੇ ਪਾਤੇ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ ਤੇ ਇਹਨੂੰ ਕਰਾਂਗੇ ਮਿਕਸ। ਤੇ ਹੁਣ ਆਪਾਂ ਕਰ ਦਾਂਗੇ ਕੁੱਕਰ ਬੰਦ। ਤਿੰਨ ਸੀਟੀਆਂ ਮਰਾਵਾਂਗੇ, ਤਿੰਨ ਸੀਟੀਆਂ 'ਚ ਕੱਦੂ ਆਪਣਾ ਵਧੀਆ ਬਣ ਜਾਂਦਾ। ਲਓ ਜੀ, ਸਬਜ਼ੀ ਆਪਾਂ ਧਰਤੀ, ਇੱਧਰ ਆਪਾਂ ਧਰ ਲਈ ਚਾਹ। ਤੇ ਹੁਣ ਆਪਾਂ ਗੁੰਨਦੇ ਹਾਂ ਸਬਜ਼ੀ ਬਣਦੇ ਬਣਦੇ ਆਟਾ। ਉਸ ਤੋਂ ਬਾਅਦ ਰੋਟੀ ਬਣਾ ਕੇ ਕੰਮ ਹੋ ਜਾਣਗੇ ਖਤਮ। ਲਓ ਜੀ, ਆਪਣਾ ਘਿਓ ਬਣ ਗਿਆ। ਘਿਓ ਆਪਾਂ ਨਿਤਾਰ ਲਿਆ ਸੀਗਾ, ਠੰਡਾ ਹੋ ਗਿਆ, ਕੁਛ ਗਰਮ ਪਿਆ, ਡੱਬੇ 'ਚ ਪਾ ਲਿਆ। ਆਪਾਂ ਨੂੰ ਮਹੀਨਾ ਮੁੱਕਦਾ ਨਹੀਂ।